ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ ਭੈਣੋ, ਅੱਜ ਆਪਾਂ ਤੁਹਾਨੂੰ ਇੱਕ ਬਹੁਤ ਹੀ ਵਧੀਆ ਚੀਜ਼ ਤੇ ਦੱਸਦੇ ਹਾਂ ਕਿ face ਤੇ ਲਗਾ ਕੇ, ਤੇ ਆਪਾਂ ਸਰਦੀਆਂ ਆ ਗਈਆਂ ਵੈਸੇ ਵੀ, ਤੇ ਆਪਾਂ ਆਪਣੀ ਸਕਿਨ ਨੂੰ, ਆਪਣੇ face ਨੂੰ ਕਿਵੇਂ ਬਚਾ ਸਕਦੇ ਹਾਂ, ਕਿਉਂਕਿ ਇਹ ਹੈ ਕਿ ਸਰਦੀਆਂ ਦੇ ਵਿੱਚ ਆਪਣੀ ਸਕਿਨ ਬਹੁਤ ਜ਼ਿਆਦਾ ਖਰਾਬ ਹੋ ਜਾਂਦੀ ਹੈ। ਤੇ ਇਹ ਵਾਲੇ ਜੋ ਸਰਦੀਆਂ ਦੇ ਵਿੱਚ ਆ ਕੇ ਆਪਣੀ ਸਕਿਨ ਤੇ ਰਿੰਕਲ ਪੈਣੇ ਸ਼ੁਰੂ ਹੋ ਜਾਂਦੇ ਆ। ਗਰਮੀਆਂ ਦੇ ਵਿੱਚ ਤਾਂ ਸਹੀ ਰਹਿੰਦੀ ਹੈ ਸਕਿਨ, ਤੇ ਸਰਦੀ ਦੇ ਵਿੱਚ ਆਏ ਆ ਵੀ ਡਰਾਈਨੈਸ ਜ਼ਿਆਦਾ ਹੋਣ ਕਰਕੇ ਸਕਿਨ ਬਹੁਤ ਜ਼ਿਆਦਾ ਇੱਦਾਂ ਆਪਣੀ ਲੂਜ਼ ਹੋ ਜਾਂਦੀ ਹੈ। ਸੋ ਇਸ ਕਰਕੇ ਆਪਾਂ ਅੱਜ ਤੁਹਾਨੂੰ ਦੱਸਦੇ ਹਾਂ ਬਹੁਤ ਹੀ ਜ਼ਿਆਦਾ ਸਾਰੇ ਪਾਸੇ ਮਸ਼ਹੂਰ ਚੀਜ਼ ਹੈ ਤੇ ਉਹ ਵਾਲੀ ਆਪਣੇ ਬਹੁਤ ਹੀ ਵਧੀਆ, ਆਪਣੀ ਪੂਰੀ ਸਿਹਤ ਵਾਸਤੇ ਵਧੀਆ ਹੈ। ਆਪਾਂ ਸਬਜ਼ੀ ਵੀ ਬਣਾ ਕੇ ਖਾਈਏ, ਆਪਣੇ ਵਾਲਾਂ ਵਾਸਤੇ, ਆਪਣੇ face ਵਾਸਤੇ, ਮਤਲਬ ਹਰ ਚੀਜ਼ ਵਾਸਤੇ ਬਹੁਤ ਵਧੀਆ ਚੀਜ਼ ਹੈ। ਤੇ ਜੇ ਉਹਦੀ ਸਬਜ਼ੀ ਵੀ ਬਣਾ ਕੇ ਖਾਧੀ ਜਾਵੇ, ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਆਪਣੇ ਜੋੜਾਂ ਦੇ ਵਿੱਚੋਂ ਦਰਦਾਂ ਨਿਕਲਦੀਆਂ ਹਨਾ, ਢੂਈ ਦਰਦ ਕਰਦੀ ਹੈ, ਜੋੜ ਦਰਦ ਕਰਦੇ ਆ, ਉਹਦੇ ਵਾਸਤੇ ਬਹੁਤ ਵਧੀਆ ਚੀਜ਼ ਆ। ਤੇ ਤੁਸੀਂ ਸਬਜ਼ੀ ਵੀ ਬਣਾ ਕੇ ਖਾ ਸਕਦੇ ਹੋ। ਤੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਊਗਾ ਆਪਾਂ ਕਿਹੜੀ ਚੀਜ਼ ਦੀ ਗੱਲ ਕਰ ਰਹੇ ਹਾਂ। ਵਾਲਾਂ ਵਾਸਤੇ ਵੀ ਆਹ ਦੇਖੋ ਜੀ alovere, ਇਹ ਆਪਣੇ ਤਾਂ ਘਰੇ ਲੱਗਿਆ ਹੋਇਆ ਬਹੁਤ ਜ਼ਿਆਦਾ, ਤੇ ਆਪਣੇ ਲੱਗ ਗਏ ਮਿਸਤਰੀ ਘਰੇ ਲੱਗੇ ਆ, ਤੇ ਉਹਨਾਂ ਨੇ ਨਾ ਮੇਰੇ ਤਾਂ ਦਿਲ ਘਟਦਾ ਏ, ਬੂਟੇ ਹੀ ਪੱਟ ਕੇ ਤੇ ਸਿੱਟਤੇ ਆ। ਤੇ ਇਹਨੂੰ ਆਪਾਂ ਇੰਨਾ ਕੁ ਟੁਕੜਾ, ਤੇ ਜਿਹੜਾ ਯੈਲੋ ਯੈਲੋ ਇਹਦੇ ਵਿੱਚੋਂ ਨਿਕਲਦਾ, ਇਹਨੂੰ ਆਪਾਂ ਇਦਾਂ ਬੂਟੇ ਨਾਲੋਂ ਕੱਟ ਕੇ ਫਿਰ ਇਹਨੂੰ ਇਦਾਂ ਹੀ ਰੱਖ ਦੇਣਾ ਪੰਦਰਾਂ ਵੀਹ ਮਿੰਟ, ਅੱਧਾ ਘੰਟਾ ਤੁਸੀਂ ਆਈਂ ਇਹਨੂੰ ਇਦਾਂ ਕਰਕੇ ਰੱਖ ਸਕਦੇ ਹੋ ਕਿ ਜਿਹੜਾ ਯੈਲੋ ਯੈਲੋ ਥੱਲੇ ਡਿੱਗ ਜਾਵੇ, ਉਹ ਆਪਣੇ face ਵਾਸਤੇ ਬਿਲਕੁਲ ਵੀ ਚੰਗਾ ਨਹੀਂ ਹੁੰਦਾ। ਤੇ ਉਹ ਕਦੇ ਵੀ ਆਪਾਂ face ਦੇ ਉੱਪਰ ਉਦਾਂ ਹੀ ਐਂ ਕੱਟ ਕੇ ਦਵਾ ਦਵ ਨਹੀਂ ਲਾਉਣਾ, ਇਹਨੂੰ ਇਦਾਂ ਰੱਖਣਾ ਹੈ। ਯੈਲੋ ਯੈਲੋ ਜਿਹਾ ਜਿਹੜਾ ਵਿੱਚੋਂ ਨਿਕਲਦਾ ਹੁੰਦਾ ਇਹਦੇ ਜੂਸ ਜਿਹਾ, ਉਹ ਨਿਕਲ ਜਾਵੇ ਸਾਰਾ, ਉਸ ਤੋਂ ਬਾਅਦ ਆਪਾਂ ਇਹਨੂੰ ਯੂਜ਼ ਕਰਨਾ। ਤੇ ਦੱਸਦੇ ਹਾਂ ਤੁਹਾਨੂੰ ਕਿ ਜਦੋਂ ਕਿਤੇ ਨਹੀਂ ਵੀ ਟਾਈਮ ਹੈਗਾ, ਵਿਆਹ ਸ਼ਾਦੀ ਜਾਣਾ, ਤੇ ਜਲਦੀ ਜਲਦੀ ਇਹਦਾ ਆ ਕਰੋ, ਇਹਨੂੰ ਪਹਿਲਾਂ ਹੀ ਇੱਕ ਦਿਨ ਕੱਟ ਕੇ ਰੱਖ ਲਓ। ਆਹ ਵਾਲੇ ਆ ਜਿਹੜੇ ਕਿਨਾਰੇ ਜੀ, ਇਹਨਾਂ ਨੂੰ ਇਦਾਂ ਕਰਕੇ ਲਾ ਦਿਓ। ਇਹ ਨਾ ਇਹਦੇ ਵਿੱਚ ਕੰਡੇ ਹੁੰਦੇ ਆ, ਹੁੰਦੇ ਤਾਂ ਵੈਸੇ ਹੀ ਆ, ਪਰ ਐਂ ਲੱਗਦਾ ਵੀ ਕੰਡੇ ਆ, ਚੁੱਭਦੇ ਆ। ਤੇ ਆਹ ਦੇਖੋ ਜੀ ਫਰੈਸ਼। ਤੇ ਆਪਾਂ ਦੱਸਦੇ ਹਾਂ ਤੁਹਾਨੂੰ ਵੀ ਇਹਦੇ ਵਿੱਚ ਹੁਣ ਕਿਹੜੀ ਕਿਹੜੀ ਚੀਜ਼ ਐਡ ਕਰਨੀ ਆ ਆਪਾਂ। ਆਪਾਂ ਥੋੜਾ ਜਿਹਾ ਇਹਦੇ ਵਿੱਚ ਚੌਲਾਂ ਦਾ ਆਟਾ, ਆਪਾਂ ਪਾ ਲਿਆ ਚੌਲਾਂ ਦਾ ਆਟਾ। ਇਹਦੇ ਵਿੱਚ ਆਪਾਂ ਚੁਟਕੀ ਕੁ ਹਲਦੀ ਪਾਉਣੀ ਆ, ਬਿਲਕੁਲ ਹੀ ਥੋੜੀ ਜੀ, ਜ਼ਿਆਦਾ ਨਹੀਂ ਪਾਉਣੀ, ਬਿਲਕੁਲ ਹੀ ਥੋੜੀ ਪਾਉਣੀ ਆ। ਤੇ ਤੀਸਰੀ ਚੀਜ਼ ਜਿਹੜੀ ਆਪਾਂ ਇਹਦੇ ਵਿੱਚ ਪਾਉਣੀ ਆ, ਕੌਫੀ। ਕੌਫੀ ਵੀ ਇਹਦੇ ਵਿੱਚ ਥੋੜੀ ਪਾਉਣੀ ਆ, ਜ਼ਿਆਦਾ ਨਹੀਂ ਪਾਉਣੀ। ਪੂਰਾ ਪੈਕੇਟ ਨਹੀਂ ਪਾਉਣਾ, ਅੱਧੇ ਤੋਂ ਵੀ ਅੱਧਾ ਪੈਕੇਟ ਪਾਉਣਾ ਇਹਦੇ ਵਿੱਚ। ਆ ਮੇਰੇ ਕੋਲ ਪੈਕੇਟ ਵਾਲੀ ਹੈ, ਨੈਸਲੇ ਵਾਲੀ। ਬਸ ਆ ਦੇਖ ਸਕਦੇ ਹੋ ਤੁਸੀਂ। ਇਹਨੂੰ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕਿਸ ਤਰੀਕੇ ਦੇ ਨਾਲ ਕਰਨੀ ਆ ਮਸਾਜ। ਹੁਣ ਇਹਨੂੰ ਆਪਾਂ ਇਦਾਂ ਕਰਕੇ ਸਾਰੇ ਨੂੰ ਮਿਕਸ ਕਰ ਲੈਣਾ। ਮਿਕਸ ਕਿਆ ਹੋ ਤੇ ਹੁਣ ਆਪਾਂ ਇਹਨੂੰ face ਦੇ ਉੱਪਰ ਇਹਨੂੰ ਆਪਾਂ ਇਦਾਂ ਕਰਕੇ, ਜੋ ਵੀ ਤੁਹਾਡੀ ਸਕਿਨ ਦੀ ਕੋਈ ਵੀ ਪ੍ਰੋਬਲਮ ਹੋਵੇ, ਹਲਦੀ ਵੀ ਦੇਖੋ ਜੀ ਬਹੁਤ ਵਧੀਆ ਏ। ਪਹਿਲਾਂ ਵਾਲੇ ਸਮਿਆਂ ਦੇ ਵਿੱਚ ਜਦੋਂ ਜ਼ਖਮ ਹੋ ਜਾਂਦਾ ਸੀ ਨਾ ਕੋਈ, ਤੇ alovere ਤੇ ਹਲਦੀ ਬੰਨ੍ਹਦੇ ਹੁੰਦੇ ਸੀਗੇ ਲੋਕ ਜ਼ਖਮ ਦੇ ਉੱਪਰ, ਤੇ ਜ਼ਖਮ ਬਿਲਕੁਲ ਠੀਕ ਹੋ ਜਾਂਦਾ ਸੀ। ਉਦੋਂ ਜ਼ਿਆਦਾ ਕੋਈ ਡਾਕਟਰਾਂ ਦੇ ਪਾਸ ਤਾਂ ਜਾਂਦੇ ਨਹੀਂ ਸੀ ਲੋਕ। ਤੇ ਹੁਣ ਤਾਂ ਆਪਾਂ ਨੂੰ ਚਲੋ ਮਾੜੀ ਮੋਟੀ ਪ੍ਰੋਬਲਮ ਹੁੰਦੀ ਆਪਾਂ ਡਾਕਟਰ ਕੋਲੇ ਜਾਂਦੇ। ਉਦੋਂ ਡਾਕਟਰ ਹੁੰਦੇ ਵੀ ਨਹੀਂ ਸੀਗੇ ਜ਼ਿਆਦਾ, ਚਲੋ ਸ਼ਹਿਰਾਂ ਦੇ ਵਿੱਚ ਹੁੰਦੇ ਸੀਗੇ, ਦੂਰ ਪਿੰਡਾਂ ਵਾਲੇ ਲੋਕਾਂ ਤੋਂ ਨਹੀਂ ਪਹੁੰਚਿਆ ਜਾਂਦਾ ਸੀ, ਤੇ ਉਹ ਇਦਾਂ ਹੀ ਘਰੇਲੂ ਨੁਸਖੇ ਵਰਤਦੇ ਸੀਗੇ ਤੇ ਚਲੋ ਤੰਦਰੁਸਤ ਵੀ ਰਹਿੰਦੇ ਸੀ ਉਹਨਾਂ ਸਮਿਆਂ ਦੇ ਵਿੱਚ ਲੋਕ। ਤੇ ਇਹਨੂੰ ਆਪਾਂ ਇਦਾਂ ਕਰਕੇ ਤਾਂ ਕੋਈ ਵੀ ਛਾਈ ਹੋਵੇ ਕੁਛ, ਵੈਸੇ ਵੀ ਇਹਦੇ ਵਿੱਚ ਮੋਇਸਚਰਾਈਜ਼ਰ ਜ਼ਿਆਦਾ ਹੁੰਦਾ ਏ। alovere ਜੈਲ ਜ਼ਰੂਰ ਲਗਾਇਆ ਕਰੋ ਸਰਦੀ ਦੇ ਵਿੱਚ face ਦੇ ਉੱਪਰ। ਤੁਸੀਂ ਦੂਸਰੀ ਵੀ ਲਗਾ ਸਕਦੇ ਹੋ ਜਿਹੜੀ ਆਪਾਂ ਬਾਜ਼ਾਰੋਂ ਲੈ ਕੇ ਆਉਣੇ ਆ, ਤੇ ਤੁਸੀਂ ਇਹ ਵਾਲਾ ਵੀ ਯੂਜ਼ ਕਰ ਸਕਦੇ ਹੋ। ਪਰ ਇਹ ਤੁਹਾਨੂੰ ਇਹੀ ਦੱਸਿਆ ਹੋਇਆ ਕਿ ਯੈਲੋ ਜਿਹਾ ਵਾਲਾ ਜਿਹੜਾ ਜੂਸ ਜਿਹਾ ਉਹ ਕੱਢ ਕੇ ਇਹਦੇ ਵਿੱਚੋਂ ਬਾਅਦ ਵਿੱਚ ਤੁਸੀਂ ਆਪਣੀ ਸਕਿਨ ਦੇ ਉੱਪਰ ਲਗਾਇਓ, ਫੇਰ ਹੀ ਤੁਹਾਨੂੰ ਫਾਇਦਾ ਕਰੂਗੀ, ਨਹੀਂ ਤਾਂ ਨੁਕਸਾਨ ਵੀ ਹੋ ਸਕਦਾ ਤੁਹਾਡੀ ਸਕਿਨ ਦਾ ਜੇ ਤੁਸੀਂ ਯੈਲੋ ਵਾਲਾ ਕੱਢ ਕੇ ਕੱਢੇ ਤੋਂ ਬਿਨਾਂ ਹੀ ਲਗਾ ਲਓਗੇ ਤੇ ਨੁਕਸਾਨ ਕਰ ਸਕਦੀ ਹੈ।
ਤੇ ਤੁਸੀਂ ਜਦੋਂ ਹੀ ਲਗਾਓ ਕੇ ਤੇ ਇਹਨੂੰ ਵਾਸ਼ ਕਰੋਗੇ, ਤੁਹਾਨੂੰ ਐਂ ਲੱਗੂਗਾ ਕਿ ਬਹੁਤ ਜ਼ਿਆਦਾ ਫਰਕ ਪੈ ਗਿਆ। ਇਹ ਤਾਂ ਕਮਾਲ ਵਾਲਾ ਕੰਮ ਹੈ ਕਿ ਝਟਪਟ ਫੇਸ਼ੀਅਲ ਜਿੰਨਾ ਗਲੋ ਦੇਊਗਾ। ਤੇ ਆਪਾਂ ਇਹਦਾ ਤੇਲ ਵੀ ਬਣਾ ਕੇ ਤੁਹਾਨੂੰ ਬਹੁਤ ਜਲਦੀ ਦਿਖਾਵਾਂਗੇ। ਐਲੋਵੀਰਾ ਤਾਂ ਵੈਸੇ ਹੀ ਬਹੁਤ ਵਧੀਆ ਚੀਜ਼ ਹੈ। ਇੱਕ ਭੈਣ ਦਾ ਕਮੈਂਟ ਆਇਆ ਸੀ ਕਿ ਮੇਰੇ face ਦੇ ਉੱਤੇ ਕਾਲੇ ਦਾਗ ਬਹੁਤ ਆ, ਤੇ ਭੈਣੇ ਤੁਸੀਂ ਇਹ ਵਾਲਾ ਟਰਾਈ ਕਰ ਸਕਦੇ ਹੋ, ਤੁਹਾਡੇ ਦਾਗ ਧੱਬੇ ਸਭ ਖਤਮ ਹੋ ਜਾਣਗੇ। ਤੇ ਹਾਂਜੀ, ਆਪਾਂ ਫੇਸ ਵਾਸ਼ ਕਰਿਆ ਆ ਤੇ ਆ ਦੇਖੋ ਜੀ, ਬਹੁਤ ਹੀ ਜ਼ਿਆਦਾ ਸੌਫਟ ਤੇ ਗਲੋਇੰਗ ਸਕਿਨ ਹੋ ਗਈ ਆ, ਤੇ ਇੱਕਦਮ ਸੌਫਟ ਸੌਫਟ ਤੇ ਐਦਾਂ ਕਰਕੇ ਫਲੱਫੀ ਫਲੱਫੀ ਜਿਹੀ ਸਕਿਨ ਹੋ ਗਈ ਆ ਤੇ ਬਹੁਤ ਵਧੀਆ ਰਿਜ਼ਲਟ ਆਇਆ। ਮੈਂ face ਤੇ ਪਹਿਲਾਂ ਕੁਝ ਵੀ ਨਹੀਂ ਸੀ ਲਗਾਇਆ ਤੇ ਮੈਨੂੰ ਇਹ ਸੀਗਾ ਕਿ ਮੈਂ ਇਹ ਕਰਕੇ ਦਿਖਾਉਂਦੀ ਆ ਤੁਹਾਨੂੰ ਲਾਈਵ ਤੇ ਫਿਰ ਪਤਾ ਲੱਗੂਗਾ। ਤੇ ਆ ਤੁਸੀਂ ਦੇਖ ਸਕਦੇ ਹੋ, ਇੱਕਦਮ ਗਲੋ ਆ ਗਿਆ ਸਕਿਨ ਦੇ ਉੱਪਰ ਤੇ ਬਹੁਤ ਹੀ ਵਧੀਆ ਰਿਜ਼ਲਟ ਹੈ ਇਸ ਚੀਜ਼ ਦਾ। ਤੇ ਨੈਚੁਰਲ ਚੀਜ਼ ਹੈ, ਕੋਈ ਸਾਈਡ ਇਫੈਕਟ ਨਹੀਂਗਾ। ਤੁਹਾਡੇ ਦਾਗ ਧੱਬੇ ਹੋਣ, ਤੁਹਾਡੇ ਛਾਈਆਂ ਹੋਣ face ਦੇ ਉੱਪਰ, ਫਿੰਸੀਆਂ ਹੁੰਦੀਆਂ ਹੋਣ, ਉਹਦੇ ਵਾਸਤੇ ਐਲੋਵੀਰਾ ਵੈਸੇ ਹਲਦੀ ਬਹੁਤ ਵਧੀਆ ਚੀਜ਼ ਹੈ। ਤੇ ਜਿੱਦਾਂ ਕਿ ਚਾਵਲ ਦਾ ਆਟਾ ਆਪਾਂ ਪਾ ਦਿੰਦੇ ਆ, ਉਹ ਆਪਣੀ ਜਿਹੜੀ ਡੈਡ ਸਕਿਨ ਹੁੰਦੀ ਆ ਉਹਨੂੰ ਰਿਮੂਵ ਕਰ ਦਿੰਦਾ ਏ। ਤੇ ਬਹੁਤ ਵਧੀਆ ਆਪਾਂ ਤਿੰਨੋਂ ਹੀ ਚਾਰ ਚੀਜ਼ਾਂ ਜਿਹੜੀਆਂ ਲਈਆਂ, ਉਹਦੇ ਵਿੱਚ ਕਿਸੇ ਵੀ ਚੀਜ਼ ਦਾ ਤੁਹਾਨੂੰ ਕੋਈ ਨੁਕਸਾਨ ਨਹੀਂ ਹੋ ਸਕਦਾ। ਤੇ ਤੁਸੀਂ ਜ਼ਰੂਰ ਇਹ ਕਰਕੇ ਦੇਖਿਓ ਤੇ ਫਿਰ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਕਿਵੇਂ ਲੱਗਿਆ। ਤੇ ਚਲੋ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਪਲੀਜ਼ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ, ਤੁਸੀਂ ਸ਼ੇਅਰ ਬਹੁਤ ਘੱਟ ਕਰਦੇ ਹੋ ਤੇ ਹੋਰ ਵੀ ਕਿਸੇ ਭੈਣ ਭਰਾ ਦਾ ਫਾਇਦਾ ਹੋ ਜਾਵੇ ਹਨਾ, ਤੇ ਤੁਸੀਂ ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ। ਤੇ ਤੁਸੀਂ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਮਨਦੀਪ ਭੈਣ ਦਾ ਇੱਕ ਕਮੈਂਟ ਜ਼ਰੂਰ ਆਉਂਦਾ ਏ, ਭੈਣ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਇੱਕ ਹਰਪ੍ਰੀਤ ਹਰਪ੍ਰੀਤ ਕੌਰ ਦਾ ਕਮੈਂਟ ਆਉਂਦਾ ਏ, ਭੈਣ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਸੋਹਣੇ ਕਮੈਂਟ ਕਰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਪ੍ਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਤੇ ਤੁਸੀਂ ਸੋਹਣੇ ਸੋਹਣੇ ਇਦਾਂ ਹੀ ਕਮੈਂਟ ਕਰਦੇ ਰਹੋ, ਤੰਦਰੁਸਤੀ ਦੇਵੇ ਵਾਹਿਗੁਰੂ। ਤੇ ਚਲੋ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਓਕੇ ਜੀ, ਧੰਨਵਾਦ।